ਕਿਉਂਕਿ ਹੰਕਾਰ ਜਿਹੜਾ ਨਿਰੰਕਾਰ ਨੂੰ ਚੰਗਾ ਨਹੀਂ ਲੱਗਦਾ।
ਕਿਉਂਕਿ ਹੰਕਾਰ ਜਿਹੜਾ ਨਿਰੰਕਾਰ ਨੂੰ ਚੰਗਾ ਨਹੀਂ ਲੱਗਦਾ।
ਹਰ ਜੀਉ ਹੰਕਾਰ ਨਾ ਭਾਵਈ, ਵੇਦ ਕੋ ਸੁਣਾਵੈ, ਹਨਾ।
ਹਰ ਜੀਉ ਹੰਕਾਰ ਨਾ ਭਾਵਈ, ਵੇਦ ਹਨਾ।
ਹੁਣ ਹੰਕਾਰੀ ਇੰਨਾ ਹੋ ਗਿਆ ਕਿ ਇਹਨੇ ਆਲੇ ਦਾਲੇ ਦੇ ਲੋਕ ਨੇ ਜਿਹੜੇ ਉਹ ਬੜੇ ਦੁਖੀ ਕਰ ਦਿੱਤੇ,
ਹੰਕਾਰੀ ਇੰਨਾ ਹੋ ਗਿਆ ਕਿ ਇਹਨੇ ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹ ਬੜੇ ਦੁਖੀ ਕਰ ਦਿੱਤੇ,
ਤਪਾ ਦਿੱਤੇ ਇਹਨੇ,
ਤਪਾ ਦਿੱਤੇ ਇਹਨੇ,
ਹਰ ਇੱਕ ਨੂੰ ਦੁੱਖ ਦੇਣਾ ਸ਼ੁਰੂ ਕਰ ਦਿੱਤਾ, ਜਬਰੀ ਜ਼ੁਲਮ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ, ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ।
ਹਰ ਇੱਕ ਨੂੰ ਦੁੱਖ ਦੇਣਾ ਸ਼ੁਰੂ ਕਰ ਦਿੱਤਾ, ਜਬਰੀ ਜ਼ੁਲਮ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ, ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ।
ਫਿਰ ਇਹਦੇ ਘਰ ਦੇ ਵਿੱਚ ਨਾ ਭਗਵਾਨ ਨੇ, ਵਾਹਿਗੁਰੂ ਜੀ ਨੇ ਪੁੱਤਰ ਦਾ ਜਨਮ, ਬੱਚੇ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਗਿਆ ਪ੍ਰਹਿਲਾਦ।
ਫਿਰ ਇਹਦੇ ਘਰ ਦੇ ਵਿੱਚ ਨਾ ਨੇ, ਵਾਹਿਗੁਰੂ ਜੀ ਨੇ ਪੁੱਤਰ ਦਾ ਜਨਮ, ਬੱਚੇ ਦਾ ਜਨਮ ਹੋਇਆ ਜਿਹਦਾ ਨਾਂ ਰੱਖਿਆ ਗਿਆ ਪ੍ਰਹਿਲਾਦ।
ਹੁਣ ਪ੍ਰਹਿਲਾਦ ਹੈ ਜਿਹੜਾ, ਇਹ ਨਿਰੰਕਾਰ ਦਾ ਉਪਾਸਕ ਹੈ, ਨਿਰੰਕਾਰ ਦਾ ਪੁਜਾਰੀ ਹੈ, ਪਰਮਾਤਮਾ ਦਾ ਪੁਜਾਰੀ ਹੈ, ਵਾਹਿਗੁਰੂ ਦੀ ਬੰਦਗੀ ਭਗਤੀ ਕਰਨ ਵਾਲਾ ਹੈ।
ਪ੍ਰਹਿਲਾਦ ਹੈ ਜਿਹੜਾ, ਇਹ ਨਿਰੰਕਾਰ ਦਾ ਉਪਾਸਕ ਹੈ, ਨਿਰੰਕਾਰ ਦਾ ਪੁਜਾਰੀ ਹੈ, ਪਰਮਾਤਮਾ ਦਾ ਪੁਜਾਰੀ ਹੈ, ਵਾਹਿਗੁਰੂ ਦੀ ਬੰਦਗੀ ਕਰਨ ਵਾਲਾ ਹੈ।
ਇਹਦੇ ਵਿਚਾਰ ਨੇ ਜਿਹੜੇ ਪ੍ਰਹਿਲਾਦ ਦੇ ਕੁਛ ਹੋਰ ਨੇ, ਹਰਨਾਕਸ਼ ਦੇ ਜਿਹੜੇ ਵਿਚਾਰ ਨੇ ਕੁਛ ਉਹ ਹੋਰ ਨੇ।
ਵਿਚਾਰ ਨੇ ਜਿਹੜੇ ਪ੍ਰਹਿਲਾਦ ਦੇ ਕੁਛ ਹੋਰ ਨੇ, ਹਰਨਾਕਸ਼ ਦੇ ਜਿਹੜੇ ਵਿਚਾਰ ਨੇ ਕੁਛ ਹੋਰ ਨੇ।
ਹਰਨਾਕਸ਼ ਆਪਣੇ ਆਪ ਨੂੰ ਰੱਬ ਸਮਝਦਾ
ਹਰਨਾਕਸ਼ ਆਪਣੇ ਆਪ ਨੂੰ ਰੱਬ ਸਮਝਦਾ,
ਤੇ ਜਿਹੜੇ ਪ੍ਰਹਿਲਾਦ ਜੀ ਨੇ ਉਹ ਪਰਮਾਤਮਾ ਨੂੰ ਰੱਬ ਮੰਨਦੇ ਨੇ, ਉਹਨੂੰ ਸਭ ਕੁਛ ਮੰਨਦੇ ਨੇ।
ਜਿਹੜੇ ਪ੍ਰਹਿਲਾਦ ਜੀ ਨੇ ਉਹ ਪਰਮਾਤਮਾ ਨੂੰ ਰੱਬ ਮੰਨਦੇ ਨੇ, ਉਹਨੂੰ ਸਭ ਕੁਝ ਮੰਨਦੇ ਨੇ।
ਹੁਣ ਗੁਰਮੁਖ ਪਿਆਰਿਓ, ਸਕੂਲੇ ਵੀ ਪਾ ਦਿੱਤਾ
ਹੁਣ ਗੁਰਮੁਖ ਪਿਆਰਿਓ, ਸਕੂਲੇ ਵੀ ਪਾ ਦਿੱਤਾ
ਤੇ ਸਕੂਲ ਦੇ ਵਿੱਚ ਜਾ ਕੇ ਵੀ ਸੰਡਾ ਤੇ ਮਰਕਾ ਦੋ ਨਾਂ ਆਏ ਨੇ ਗੁਰਬਾਣੀ ਦੇ ਵਿੱਚ।
ਤੇ ਸਕੂਲ ਦੇ ਵਿੱਚ ਜਾ ਕੇ ਵੀ ਸੰਡਾ ਤੇ ਮਰਕਾ ਦੋ ਨਾਂ ਆਏ ਨੇ ਗੁਰਬਾਣੀ ਦੇ ਵਿੱਚ।
ਇਹ ਭਗਤ ਪ੍ਰਹਿਲਾਦ ਜੀ ਦੇ ਵੱਲੋਂ ਕਲਾਸ ਫੈਲੋ ਨੇ।
ਭਗਤ ਪ੍ਰਹਿਲਾਦ ਜੀ ਦੇ ਵੱਲੋਂ ਕਲਾਸ ਫੈਲੋ ਨੇ।
ਇਹਨਾਂ ਦੇ ਨਾਲ ਪੜ੍ਹਨ ਵਾਸਤੇ ਪ੍ਰਹਿਲਾਦ ਜੀ ਜਾਂਦੇ ਰਹੇ, ਪਰ
ਇਹਨਾਂ ਦੇ ਨਾਲ ਪੜ੍ਹਨ ਵਾਸਤੇ ਪ੍ਰਹਿਲਾਦ ਜੀ ਜਾਂਦੇ ਰਹੇ, ਪਰ
ਪ੍ਰਹਿਲਾਦ ਜੀ ਨੇ ਨਿਰੰਕਾਰ ਦਾ, ਵਾਹਿਗੁਰੂ ਦਾ ਲੜ ਨਹੀਂ ਛੱਡਿਆ, ਉਹਦੀ ਬੰਦਗੀ ਨਹੀਂ ਛੱਡੀ।
ਪ੍ਰਹਿਲਾਦ ਜੀ ਨੇ ਨਿਰੰਕਾਰ ਦਾ, ਵਾਹਿਗੁਰੂ ਦਾ ਲੜ ਨਹੀਂ ਛੱਡਿਆ, ਉਹਦੀ ਬੰਦਗੀ ਨਹੀਂ ਛੱਡੀ।
ਫਿਰ ਵੀ ਗੁਰਮੁਖ ਪਿਆਰਿਓ,
ਫਿਰ ਵੀ ਗੁਰਮੁਖ ਪਿਆਰਿਓ,
ਪ੍ਰਹਿਲਾਦ ਨੂੰ ਸਮਝਾਉਣ ਦੇ ਯਤਨ ਕਰ ਰਿਹਾ ਵੀ ਪੁੱਤਰਾ, ਮੈਂ ਹੀ ਰੱਬ ਹਾਂ, ਮੈਂ ਹੀ ਭਗਵਾਨ ਹਾਂ, ਵੀ ਤੂੰ ਮੇਰਾ ਨਾਮ ਜਪਣਾ ਸ਼ੁਰੂ ਕਰ।
ਪ੍ਰਹਿਲਾਦ ਨੂੰ ਸਮਝਾਉਣ ਦੇ ਯਤਨ ਕਰ ਰਿਹਾ ਵੀ ਪੁੱਤਰਾ, ਮੈਂ ਹੀ ਰੱਬ ਹਾਂ, ਮੈਂ ਹੀ ਭਗਵਾਨ ਹਾਂ, ਮੇਰਾ ਨਾਮ ਜਪਣਾ ਸ਼ੁਰੂ ਕਰ।
ਪਰ ਨਹੀਂ ਗੁਰਮੁਖ ਪਿਆਰਿਓ, ਜ਼ੁਲਮੀ ਇੰਨਾ ਹੋ ਗਿਆ, ਅਤਿਆਚਾਰੀ ਇੰਨਾ ਹੋ ਗਿਆ ਕਿ ਭਗਤ ਪ੍ਰਹਿਲਾਦ ਜੀ ਨੂੰ ਮਾਰਨ ਤੇ ਤੁਲ ਗਿਆ ਏ
ਪਰ ਨਹੀਂ ਗੁਰਮੁਖ ਪਿਆਰਿਓ, ਜ਼ੁਲਮੀ ਇੰਨਾ ਹੋ ਗਿਆ, ਅਤਿਆਚਾਰੀ ਇੰਨਾ ਹੋ ਗਿਆ ਕਿ ਭਗਤ ਪ੍ਰਹਿਲਾਦ ਜੀ ਨੂੰ ਮਾਰਨ ਤੇ ਤੁਲ ਗਿਆ।
ਵੀ ਕਿਉਂ ਨਾ ਮੈਂ ਇਹਨੂੰ ਖਤਮ ਕਰ ਦਿਆਂ, ਵੀ ਮੇਰਾ ਹੀ ਪੁੱਤਰ ਮੇਰੀਆਂ ਜੜ੍ਹਾਂ 'ਚ ਬਹਿੰਦਾ ਜਾਂਦਾ ਹੈ, ਮੇਰਾ ਪੁੱਤਰ ਹੀ ਮੇਰੀ ਗੱਲ ਨੂੰ ਨਹੀਂ ਮੰਨਦਾ, ਮੇਰੇ ਆਖੇ ਨਹੀਂ ਲੱਗਦਾ, ਮੇਰੇ ਕਹਿਣੇ ਦੇ ਵਿੱਚ ਨਹੀਂ ਤੇ ਹੋਰ ਫਿਰ ਕੌਣ ਮੇਰੇ ਕਹਿਣੇ 'ਚ ਚੱਲੇਗਾ।
ਕਿਉਂ ਨਾ ਮੈਂ ਇਹਨੂੰ ਖਤਮ ਕਰ ਦਿਆਂ, ਮੇਰਾ ਹੀ ਪੁੱਤਰ ਮੇਰੀਆਂ ਜੜ੍ਹਾਂ 'ਚ ਬਹਿੰਦਾ ਜਾਂਦਾ ਹੈ, ਮੇਰਾ ਪੁੱਤਰ ਹੀ ਮੇਰੀ ਗੱਲ ਨੂੰ ਨਹੀਂ ਮੰਨਦਾ, ਮੇਰੇ ਆਖੇ ਨਹੀਂ ਲੱਗਦਾ, ਮੇਰੇ ਕਹਿਣੇ ਦੇ ਵਿੱਚ ਨਹੀਂ ਤੇ ਕਹਿਣੇ 'ਚ ਚੱਲੇਗਾ।
ਤੇ ਆਖਰਕਾਰ ਇਹਨੂੰ ਮਾਰਨ ਦੀਆਂ ਸਕੀਮਾਂ ਇਹ ਬਣਾਈਆਂ ਗਈਆਂ ਕਿ ਇਹਨੂੰ ਜਲ ਦੇ ਵਿੱਚ ਵੀ ਡੋਬਿਆ ਗਿਆ।
ਆਖਰਕਾਰ ਇਹਨੂੰ ਮਾਰਨ ਦੀਆਂ ਸਕੀਮਾਂ ਇਹ ਬਣਾਈਆਂ ਗਈਆਂ ਕਿ ਇਹਨੂੰ ਜਲ ਦੇ ਵਿੱਚ ਵੀ ਡੋਬਿਆ ਗਿਆ।
ਭੈਣੋ, ਜਲ
ਭੈਣੋ, ਜਲ
ਦੇ ਵਿੱਚ ਵੀ ਡੋਬਿਆ, ਪਹਾੜੀ ਤੋਂ ਵੀ ਰੋੜ ਦਿੱਤਾ,
ਦੇ ਵਿੱਚ ਵੀ ਡੋਬਿਆ, ਪਹਾੜੀ ਤੋਂ ਵੀ ਰੋੜ ਦਿੱਤਾ,
ਤੇ ਜ਼ਹਿਰ ਦਾ ਪਿਆਲਾ ਆਦਿਕ ਵੀ ਦਿੱਤਾ ਇਹਨੂੰ।
ਤੇ ਜ਼ਹਿਰ ਦਾ ਪਿਆਲਾ ਆਦਿ ਵੀ ਦਿੱਤਾ ਇਹਨੂੰ।
ਵਾਰ ਲਾ ਦੀਆ ਤਾਲਾ ਹਨ, ਨਿਰਭਉ ਵਾਰਕ ਨਾ ਡਰੀ ਅੰਤਰ ਗੋਪਾਲਾ।
ਵਾਰ ਲਾ ਦੀਆ ਤਾਲਾ ਹਨ, ਨਿਰਭਉ ਵਾਰ ਨਾ ਡਰੇ ਅੰਤਰ ਗੋਪਾਲਾ।
ਅੰਦਰ ਜ਼ਹਿਰੀਲਾ ਛੱਪ ਛੱਡ ਕੇ ਵਾਰ ਵੀ ਲਾ ਦਿੱਤਾ ਸੀਗਾ ਵੀ ਅੰਦਰ ਸੱਪ ਲੜ ਕੇ ਪ੍ਰਹਿਲਾਦ ਆਪੇ ਖਤਮ ਹੋ ਜਾਏਗਾ, ਇਹਦਾ ਭੋਗ ਪੈ ਜਾਏਗਾ।
ਅੰਦਰ ਜ਼ਹਿਰੀਲਾ ਛੱਪ ਛੱਡ ਕੇ ਵਾਰ ਵੀ ਲਾ ਦਿੱਤਾ ਵੀ ਅੰਦਰ ਸੱਪ ਲੜ ਕੇ ਪ੍ਰਹਿਲਾਦ ਭੋਗ ਪੈ ਜਾਏਗਾ।
ਪਰ ਨਹੀਂ, ਜਿਸ ਦਾ ਸਾਹਿਬ ਡਾਢਾ ਹੋਏ ਹਨ, ਉਸ ਨੂੰ ਮਾਰ ਨਾ ਸਕੈ ਕੋਈ, ਉਹਨੂੰ ਮਾਰਨ ਵਾਲਾ ਕੋਈ ਨਹੀਂ।
ਪਰ ਨਹੀਂ, ਜਿਸ ਦਾ ਸਾਹਿਬ ਡਾਢਾ ਹੋਏ ਹਨ, ਉਸ ਨੂੰ ਮਾਰ ਨਾ ਸਕੈ ਕੋਈ, ਉਹਨੂੰ ਮਾਰਨ ਵਾਲਾ ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਭਉ ਕੇਹਾ ਕਾਢਾ।
ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਭਉ ਕੇਹਾ ਕਾਢਾ ਜੀਉ। ਫਿਰ ਡਰ ਕਿਹੜੀ ਗੱਲ ਦਾ, ਜਿਹਦਾ ਰਾਖਾ ਮੇਰਾ ਵਾਹਿਗੁਰੂ ਹੋਵੇ, ਮੇਰਾ ਮਾਲਕ ਹੋਵੇ।
ਕਿਹੜੀ ਗੱਲ ਦਾ, ਜਿਹਦਾ ਰਾਖਾ ਮੇਰਾ ਵਾਹਿਗੁਰੂ ਹੋਵੇ, ਮੇਰਾ ਮਾਲਕ ਹੋਵੇ।
ਹੁਣ ਗੁਰਮੁਖੋ, ਜਦੋਂ ਨਾ ਕਾਮਯਾਬੀ ਮਿਲਦੀ ਦਿਸੀ, ਫਿਰ ਇਹਨੂੰ ਨਾ
ਹੁਣ ਗੁਰਮੁਖੋ, ਜਦੋਂ ਨਾ ਕਾਮਯਾਬੀ ਮਿਲਦੀ ਦਿਸੀ, ਇਹਨੂੰ ਨਾ
ਮਾਰਨ ਵਾਸਤੇ ਤਲਵਾਰ ਚੁੱਕ ਲਈ ਵੀ ਤੇਰਾ ਮੈਂ ਗਲ ਲਾ ਦਿਆਂਗਾ, ਤੈਨੂੰ ਮੈਂ ਖਤਮ ਹੀ ਕਰ ਦਿਆਂਗਾ,
ਮਾਰਨ ਵਾਸਤੇ ਤਲਵਾਰ ਚੁੱਕ ਤੇਰਾ ਮੈਂ ਗਲ ਲਾ ਦਿਆਂਗਾ, ਖਤਮ ਹੀ ਕਰ ਦਿਆਂਗਾ,
ਤੂੰ ਮੈਨੂੰ ਚੰਗਾ ਨਹੀਂ ਲੱਗਦਾ, ਅੱਛਾ ਨਹੀਂ ਲੱਗਦਾ।
ਤੂੰ ਮੈਨੂੰ ਚੰਗਾ ਨਹੀਂ ਲੱਗਦਾ, ਅੱਛਾ ਨਹੀਂ ਲੱਗਦਾ।
ਤੇ ਗੁਰਮੁਖ ਪਿਆਰਿਓ, ਇੱਕ ਪਾਸੇ ਥੰਮ ਜਿਹੜਾ ਲਾਲ ਕੀਤਾ ਗਿਆ
ਗੁਰਮੁਖ ਪਿਆਰਿਓ, ਇੱਕ ਥੰਮ ਜਿਹੜਾ ਲਾਲ ਕੀਤਾ ਗਿਆ
ਤੇ ਭਗਤ ਪ੍ਰਹਿਲਾਦ ਜੀ ਨੂੰ ਕਹਿ ਰਿਹਾ ਵੀ ਤੂੰ ਆਪਣਾ ਰੱਬ ਦਿਖਾ, ਮੈਂ ਤੈਨੂੰ ਮਾਰਨ ਲੱਗਿਆ,
ਤੇ ਭਗਤ ਪ੍ਰਹਿਲਾਦ ਜੀ ਨੂੰ ਕਹਿ ਰਿਹਾ ਵੀ ਤੂੰ ਆਪਣਾ ਰੱਬ ਦਿਖਾ, ਮੈਂ ਤੈਨੂੰ ਮਾਰਨ ਲੱਗਿਆ,
ਤੈਨੂੰ ਮੌਤ ਦੇ ਘਾਟ ਮੈਂ ਉਤਾਰਨ ਲੱਗਿਆ, ਵੀ ਜੇ ਤੇਰਾ ਰੱਬ ਹੈ ਤਾਂ ਉਹਨੂੰ ਮੇਰੇ ਸਾਹਮਣੇ ਲਿਆ, ਤੇਰਾ ਬਚਾਅ ਕਰ ਲਵੇ।
ਤੈਨੂੰ ਮੌਤ ਦੇ ਘਾਟ ਮੈਂ ਉਤਾਰਨ ਲੱਗਿਆ, ਤੇਰਾ ਰੱਬ ਹੈ ਤਾਂ ਉਹਨੂੰ ਸਾਹਮਣੇ ਲਿਆ, ਤੇਰਾ ਬਚਾਅ ਕਰ ਲਵੇ।
ਹੁਣ ਗੁਰਮੁਖ ਪਿਆਰਿਓ,
ਗੁਰਮੁਖ ਪਿਆਰਿਓ,
ਭਗਤ ਪ੍ਰਹਿਲਾਦ ਜੀ ਕਹਿੰਦੇ, ਪਿਤਾ ਜੀ ਉਹ ਤੇ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ, ਉਹ ਤੇ ਕਣ ਕਣ ਦੇ ਵਿੱਚ ਸਮਾਇਆ ਹੋਇਆ।
ਭਗਤ ਪ੍ਰਹਿਲਾਦ ਜੀ ਕਹਿੰਦੇ, ਪਿਤਾ ਜੀ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਹ ਤੇ ਕਣ ਕਣ ਦੇ ਵਿੱਚ ਸਮਾਇਆ ਹੋਇਆ।
ਆ ਜਿੰਨਾ ਕੁਝ ਵੇਖ ਰਹੇ ਹਾਂ ਨਾ, ਇਹ ਸਾਰਾ ਰੱਬ ਹੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।
ਆ ਜਿੰਨਾ ਕੁਝ ਵੇਖ ਰਹੇ ਹਾਂ ਰੱਬ ਹੀ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਕੋਈ।
ਇਹ ਸਾਰਾ ਬ੍ਰਹਮ ਦਾ ਹੀ ਪਸਾਰਾ ਹੈ।
ਇਹ ਸਾਰਾ ਬ੍ਰਹਮ ਦਾ ਹੀ ਪਸਾਰਾ ਹੈ, ਬ੍ਰਹਮ ਦੀਸੈ ਬ੍ਰਹਮ ਸੁਣੀਐ, ਇਹ ਸਾਰਾ ਵਾਹਿਗੁਰੂ ਹੀ ਹੈ, ਇਹ ਸਾਰਾ ਵਾਹਿਗੁਰੂ ਪਰਮੇਸ਼ਰ ਦਾ ਹੀ ਰੂਪ ਹੈ।
ਬ੍ਰਹਮ ਦੀਸੈ ਬ੍ਰਹਮ ਸੁਣੀਐ, ਇਹ ਸਾਰਾ ਵਾਹਿਗੁਰੂ ਹੀ ਹੈ, ਇਹ ਸਾਰਾ ਵਾਹਿਗੁਰੂ ਪਰਮੇਸ਼ਰ ਦਾ ਹੀ ਰੂਪ ਹੈ। ਕਿਸੇ ਸ਼ਾਇਰ ਨੇ ਕਿਹਾ, ਬੰਦਿਆ ਰੱਬ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਤੇਰੀ ਅੱਖ ਨਹੀਂ ਹੈ।
ਸ਼ਾਇਰ ਨੇ ਕਿਹਾ, ਬੰਦਿਆ ਰੱਬ ਤੈਥੋਂ ਵੱਖ ਨਹੀਂ, ਪਰ ਵੇਖਣ ਵਾਲੀ ਤੇਰੀ ਅੱਖ ਨਹੀਂ।
ਵੇਖ ਤਾਂ ਸਹੀ,
ਵੇਖ ਤਾਂ ਸਹੀ,
ਉਹ ਤੇ ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ।
ਉਹ ਤੇ ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਿਸ ਦਾ ਹੋਵੈ ਕਦੇ ਨਾ ਹਾਰਦਾ।
ਉਹਨੂੰ ਜਿਹੜਾ ਵੀ ਰੂਪ ਧਾਰਨਾ ਕਰਨਾ ਪੈ ਜੇ ਨਾ, ਉਹ ਇੱਕ ਖਿੰਨ ਦੇ ਵਿੱਚ ਰੂਪ ਧਾਰਨ ਕਰ ਲੈਂਦਾ।
ਜਿਹੜਾ ਵੀ ਰੂਪ ਧਾਰਨ ਕਰਨਾ ਪੈ ਜੇ ਨਾ, ਖਿੰਨ ਦੇ ਵਿੱਚ ਰੂਪ ਧਾਰਨ ਕਰ ਲੈਂਦਾ।
ਗੁਰਮੁਖੋ, ਜਦੋਂ ਤੱਤੇ
ਗੁਰਮੁਖੋ, ਜਦੋਂ ਤੱਤੇ
ਥੰਮ ਨੂੰ ਤਪਾਇਆ ਗਿਆ, ਲਾਲ ਕੀਤਾ ਗਿਆ, ਭਗਤ ਪ੍ਰਹਿਲਾਦ ਜੀ ਕਹਿੰਦੇ, ਪਿਤਾ ਜੀ ਉਹ ਤੇ ਕਣ ਕਣ ਦੇ ਵਿੱਚ ਮੌਜੂਦ ਹੈ।
ਥੰਮ ਪਾਇਆ ਗਿਆ, ਲਾਲ ਕੀਤਾ ਗਿਆ, ਭਗਤ ਪ੍ਰਹਿਲਾਦ ਜੀ ਕਹਿੰਦੇ, ਪਿਤਾ ਜੀ ਉਹ ਤੇ ਕਣ ਕਣ ਦੇ ਵਿੱਚ ਮੌਜੂਦ ਹੈ।
ਕਹਿੰਦੇ ਜੇ ਤੇਰਾ ਰੱਬ ਕਣ ਕਣ ਦੇ ਵਿੱਚ ਮੌਜੂਦ ਆ ਨਾ, ਫਿਰ ਆ ਥੰਮ ਦੇ ਵਿੱਚ ਮੈਨੂੰ ਰੱਬ ਦਿਖਾ।
ਕਹਿੰਦੇ ਜੇ ਤੇਰਾ ਰੱਬ ਕਣ ਕਣ ਦੇ ਵਿੱਚ ਮੌਜੂਦ ਆ ਨਾ, ਫਿਰ ਆ ਥੰਮ ਦੇ ਵਿੱਚ ਮੈਨੂੰ ਰੱਬ ਦਿਖਾ।
ਤੇ ਗੁਰਮੁਖ ਪਿਆਰਿਓ, ਇੰਨੀ ਗੱਲ ਕਹਿਣ ਦੀ ਦੇਰ ਸੀ, ਫਿਰ ਉਸ ਵਕਤ ਭਗਵਾਨ ਨੇ, ਵਾਹਿਗੁਰੂ ਜੀ ਨੇ, ਮੇਰੇ ਕਰਤਾ ਪੁਰਖ ਵਾਹਿਗੁਰੂ ਨੇ, ਮੇਰੇ ਮਾਲਕ ਨੇ ਉਹਦੇ ਵਿੱਚੋਂ ਇੱਕ ਰੂਪ ਧਾਰਨ ਕੀਤਾ ਜਿਹਨੂੰ ਨਰ ਸਿੰਘ ਰੂਪ ਕਿਹਾ, ਨਰ ਸਿੰਘ ਅਵਤਾਰ ਕਿਹਾ।
ਗੁਰਮੁਖ ਪਿਆਰਿਓ, ਇੰਨੀ ਗੱਲ ਕਹਿਣ ਦੀ ਦੇਰ ਸੀ, ਉਸ ਵਕਤ ਭਗਵਾਨ ਨੇ, ਵਾਹਿਗੁਰੂ ਜੀ ਨੇ, ਮੇਰੇ ਕਰਤਾ ਪੁਰਖ ਵਾਹਿਗੁਰੂ ਨੇ, ਮੇਰੇ ਮਾਲਕ ਨੇ ਉਹਦੇ ਵਿੱਚ ਇੱਕ ਰੂਪ ਧਾਰਨ ਕੀਤਾ ਜਿਹਨੂੰ ਨਰ ਸਿੰਘ ਰੂਪ ਕਿਹਾ, ਨਰ ਅਵਤਾਰ ਕੇ।
ਨਰ ਅੱਧਾ ਸਰੀਰ ਬੰਦੇ ਦਾ ਤੇ ਅੱਧਾ ਸਿਰ ਸਿੰਘ ਸ਼ੇਰ ਦਾ ਸਰੀਰ ਹੈ।
ਨਰ ਅੱਧਾ ਸਰੀਰ ਬੰਦੇ ਦਾ, ਅੱਧਾ ਸਿਰ ਸਿੰਘ ਸ਼ੇਰ ਦਾ ਸਰੀਰ ਹੈ, ਬੜੀ ਚੌੜੀ ਛਾਤੀ ਹੈ, ਤੇ ਵੱਡਾ ਸਾਰਾ ਸਰੀਰ ਜਿਹੜਾ ਬਣਾਇਆ, ਲੰਬੀਆਂ ਬਾਹਾਂ ਨੇ, ਤੇ ਭਗਵਾਨ ਕੱਢੀ ਜਾ ਰਿਹਾ ਹੈ।
ਬੜੀ ਚੌੜੀ ਛਾਤੀ ਹੈ, ਤੇ ਵੱਡਾ ਸਾਰਾ ਸਰੀਰ ਜਿਹੜਾ ਬਣਾਇਆ, ਲੰਬੀਆਂ ਲੰਮੀਆਂ ਬਾਹਾਂ ਨੇ, ਤੇ ਭਗਵਾਨ ਜੀ ਪੈਂਤਰੇ ਕੱਢੀ ਜਾ ਰਹੇ ਨੇ। ਹਰਨਾਕਸ਼ ਦੇ ਵੱਲ ਵੇਖ ਕੇ ਗੁਰਮੁਖ ਪਿਆਰਿਓ ਕਦੇ ਵਾਸੀਆਂ ਲੈਂਦੇ ਨੇ, ਕਿਤੇ ਅੰਗੜਾਈਆਂ ਲੈਂਦੇ ਨੇ।
ਹਰਨਾਕਸ਼ ਦੇ ਵੱਲ ਵੇਖ ਕੇ ਗੁਰਮੁਖ ਪਿਆਰੇ ਵਾਸੀਆਂ ਲੈਂਦੇ ਨੇ, ਲੜਾਈਆਂ ਲੈਂਦੇ ਨੇ।
ਤੇ ਇਹ ਜਿਹੜਾ ਰੂਪ ਆ ਨਾ, ਪਹਿਲੀ ਗੱਲ ਧਾਰਨ ਕੀਤਾ, ਇਹ ਰੂਪ ਵੇਖ ਕੇ ਹਰਨਾਕਸ਼ ਵੀ ਕੇਰਾ ਭੈ ਭੀਤ ਹੋ ਗਿਆ ਵੀ ਆਹ ਰੂਪ ਤੇ ਮੈਂ ਪਹਿਲੀ ਗੱਲ ਵੇਖਿਆ, ਇਹ ਕਿਹੜੀ ਬਲਾ ਹੈ ਜਿਹੜੀ ਮੈਨੂੰ ਡਰਾਉਣ ਵਾਸਤੇ ਪੈਦਾ ਹੋ ਗਈ ਇੱਕ ਖਿੰਨ ਦੇ ਵਿੱਚ।
ਤੇ ਇਹ ਜਿਹੜਾ ਰੂਪ ਆ ਨਾ, ਧਾਰਨ ਕੀਤਾ, ਇਹ ਰੂਪ ਵੇਖ ਕੇ ਹਰਨਾਕਸ਼ ਵੀ ਤੇਰਾ ਭੈ ਵੀ ਆਹ ਪਹਿਲੀ ਗੱਲ ਵੇਖਿਆ, ਬਲਾ ਹੈ ਮੈਨੂੰ ਡਰਾਉਣ ਵਾਸਤੇ ਪੈਦਾ ਹੋ ਖਿੰਨ ਦੇ ਵਿੱਚ।
ਗੁਰਮੁਖੋ,
ਗੁਰਮੁਖੋ,
ਭਗਵਾਨ ਨੇ, ਪਰਮੇਸ਼ਰ ਨੇ ਇਹੋ ਜਿਹਾ ਰੂਪ ਨਰਸਿੰਘ ਦਾ ਧਾਰਨ ਕਰਕੇ,
ਭਗਵਾਨ ਨੇ, ਪਰਮੇਸ਼ਰ ਨੇ ਇਹੋ ਜਿਹਾ ਰੂਪ ਨਰਸਿੰਘ ਦਾ ਧਾਰਨ ਕਰਕੇ
ਕਹਿੰਦੇ ਜਦੋਂ ਹਰਨਾਕਸ਼ ਮਾਰਿਆ ਨਾ ਭਗਵਾਨ ਨੇ, ਉਸ ਵਕਤ ਇਹਦੇ ਵਰ ਨੇ ਜਿਹੜੇ ਪੂਰੇ ਕੀਤੇ ਮੇਰੇ ਵਾਹਿਗੁਰੂ ਜੀ ਨੇ, ਇਹਦੇ ਨਾਲ ਬਚਨ ਪੂਰੇ ਕੀਤੇ।
ਕਹਿੰਦੇ ਜਦੋਂ ਹਰਨਾਕਸ਼ ਮਾਰਿਆ ਭਗਵਾਨ ਨੇ, ਉਸ ਵਕਤ ਵਰ ਨੇ ਜਿਹੜੇ ਪੂਰੇ ਕੀਤੇ ਮੇਰੇ ਵਾਹਿਗੁਰੂ ਦੇ ਨਾਲ ਬਚਨ ਕੀਤੇ, ਆਪਾਂ ਸੁਣੀ ਹੈ, ਸੂਰਜ ਪ੍ਰਕਾਸ਼ ਕਥਾ ਕਰ ਰਹੇ ਸੀ, ਪੜ੍ਹ ਰਹੇ ਸੀਗੇ।
ਆਪਾਂ ਆ ਸੁਣੀ ਹੈ, ਸੂਰਜ ਪ੍ਰਕਾਸ਼ ਦੀ ਕਥਾ ਕਰ ਰਹੇ ਸੀ, ਪੜ੍ਹ ਰਹੇ ਸੀਗੇ। ਕਹਿੰਦੇ ਭਗਵਾਨ ਜੀ ਕਹਿੰਦੇ ਹਰਨਾਕਸ਼ ਵੇਖ, ਆਕਾਸ਼ ਵੱਲ ਨਿਗਾਹ ਮਾਰ ਕੇ ਵੇਖ।
ਕਹਿੰਦੇ ਭਗਵਾਨ ਹਰਨਾਕਸ਼ ਵੇਖ, ਆਕਾਸ਼ ਵੱਲ ਨਿਗਾਹ ਮਾਰ ਕੇ ਵੇਖ, ਰਾਤ ਹੈ, ਰਾਤ ਨਹੀਂ ਹੈ, ਦਿਨ ਨਹੀਂ ਹੈ,
ਹੁਣ ਰਾਤ ਹੈ, ਰਾਤ ਨਹੀਂ ਹੈ, ਦਿਨ ਨਹੀਂ ਹੈ, ਵੇਖ ਮੇਰੇ ਵੱਲ, ਨਾ ਤੈਨੂੰ ਕੋਈ ਬੰਦਾ ਮਾਰ ਰਿਹਾ, ਨਾ ਤੈਨੂੰ ਸ਼ਸਤਰ ਦੇ ਨਾਲ ਮਾਰਿਆ ਜਾ ਰਿਹਾ, ਤੇ ਹੋਰ ਵੇਖ, ਤੇ ਨਾ ਹੀ ਤੈਨੂੰ ਧਰਤੀ ਤੇ ਲਟਾ ਕੇ ਮਾਰਿਆ ਜਾ ਰਿਹਾ।
ਵੇਖ ਮੇਰੇ ਵੱਲ, ਨਾ ਤੈਨੂੰ ਕੋਈ ਬੰਦਾ ਮਾਰ ਰਿਹਾ, ਨਾ ਤੈਨੂੰ ਦੇ ਨਾਲ ਮਾਰਿਆ ਜਾ ਰਿਹਾ, ਹੋਰ ਵੇਖ, ਤੇ ਨਾ ਹੀ ਤੈਨੂੰ ਧਰਤੀ ਤੇ ਲਟਾ ਕੇ ਮਾਰਿਆ ਜਾ ਰਿਹਾ।
ਭਗਵਾਨ ਨੇ ਕੀ ਕੀਤਾ?
ਭਗਵਾਨ ਨੇ ਕੀ ਕੀਤਾ?
ਤੇ ਗੁਰਮੁਖ ਪਿਆਰਿਓ ਆਪਣੇ ਗੋਡੇ ਤੇ ਰੱਖਿਆ ਇਹਨੂੰ, ਗੋਡੇ ਤੇ ਰੱਖ ਕੇ ਵੱਡੇ ਵੱਡੇ ਨੌਹਾਂ ਦੇ ਨਾਲ ਭਗਵਾਨ ਨੇ, ਮੇਰੇ ਵਾਹਿਗੁਰੂ ਜੀ ਨੇ ਇਹਨੂੰ ਵਿਚਾਲੋਂ ਪਾੜ ਦਿੱਤਾ, ਇਹਨੂੰ ਲੀਰੋ ਲੀਰ ਕਰ ਦਿੱਤਾ, ਇਹਦਾ ਅੰਤ ਹੋ ਗਿਆ, ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਪਿਆਰਿਓ, ਆਪਣੇ ਗੋਡੇ ਤੇ ਰੱਖਿਆ ਇਹਨੂੰ, ਗੋਡੇ ਤੇ ਰੱਖ ਕੇ ਵੱਡੇ ਵੱਡੇ ਨੌਹਾਂ ਦੇ ਨਾਲ ਭਗਵਾਨ ਨੇ, ਮੇਰੇ ਵਾਹਿਗੁਰੂ ਜੀ ਨੇ ਵਿਚਾਲੋਂ ਪਾੜ ਦਿੱਤਾ, ਲੀਰੋ ਲੀਰ ਕਰ ਦਿੱਤਾ, ਇਹਦਾ ਅੰਤ ਹੋ ਗਿਆ, ਮੌਤ ਦੇ ਘਾਟ ਉਤਾਰ ਦਿੱਤਾ।
ਤੇ ਆਪਣੇ ਭਗਤ ਪ੍ਰਹਿਲਾਦ ਜੀ ਨੂੰ ਮੇਰੇ ਵਾਹਿਗੁਰੂ ਜੀ ਨੇ ਬਚਾਉਣਾ ਕੀਤਾ।
ਆਪਣੇ ਪ੍ਰਹਿਲਾਦ ਜੀ ਨੂੰ ਮੇਰੇ ਵਾਹਿਗੁਰੂ ਜੀ ਨੇ ਬਚਾਉਣਾ ਕੀਤਾ।
ਧੰਨ ਮੇਰੇ ਗੁਰੂ ਗ੍ਰੰਥ ਸਿਮਰ ਦੀ ਬਾਣੀ ਕਹਿੰਦੀ ਹੈ, ਹਰ ਜੁਗ ਜੁਗ ਭਗਤੇ ਉਪਾਇਆ।
ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਹਰ ਜੁਗ ਜੁਗ ਭਗਤੇ ਉਪਾਇਆ, ਜੁਗਾਂ ਜੁਗਾਂ ਤੋਂ ਹੀ ਰੱਖਦਾ ਹੈ।
ਉਹ ਤੇ ਜੁੱਗਾਂ ਜੁੱਗਾਂ ਤੋਂ ਹੀ ਰੱਖਦਾ ਹੈ। ਅੱਜ ਵੀ ਮੇਰਾ ਵਾਹਿਗੁਰੂ ਪਰਮੇਸ਼ਰ ਨਾਮ ਜਪਣ ਵਾਲੇ ਦੀ, ਬੰਦਗੀ ਕਰਨ ਵਾਲੇ ਦੀ, ਭਗਤੀ ਕਰਨ ਵਾਲੇ ਦੀ ਪਤ ਇੱਜ਼ਤ ਰੱਖਦੇ ਨੇ।
ਅੱਜ ਵੀ ਮੇਰਾ ਵਾਹਿਗੁਰੂ ਜਪਣ ਵਾਲੇ ਦੀ, ਕਰਨ ਵਾਲੇ ਦੀ, ਕਰਨ ਵਾਲੇ ਦੀ ਪਤ ਰੱਖਦੇ ਨੇ।
ਹੋਵੇ ਭਗਤੀ ਕਰਨ ਵਾਲਾ, ਹੋਵੇ ਉਹਨੂੰ ਸਮਰਪਿਤ, ਹੋਵੇ ਉਹਦੇ ਕਹਿਣੇ ਤੇ ਉਹਦੇ ਹੁਕਮ ਦੇ ਵਿੱਚ ਚੱਲਣ ਵਾਲਾ।
ਕਰਨ ਵਾਲਾ ਹੋਵੇ, ਸਮਰਪਿਤ ਹੋਵੇ, ਉਹਦੇ ਕਹਿਣੇ ਚੱਲਣ ਵਾਲਾ।
ਅੱਜ ਵੀ ਮੇਰਾ ਵਾਹਿਗੁਰੂ ਤੱਤੀ ਵਾ ਨਹੀਂ ਲੱਗਣ ਦਿੰਦਾ।
ਅੱਜ ਵੀ ਮੇਰਾ ਵਾਹਿਗੁਰੂ ਲੱਗਣ ਦਿੰਦਾ।
ਗੁਰਬਾਣੀ ਕਹਿੰਦੀ ਹੈ, ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੈ RAM ਕਰ ਦੁਖ ਲੱਗੈ ਨਾ ਭਾਈ।
ਗੁਰਬਾਣੀ ਕਹਿੰਦੀ ਹੈ, ਆਉ ਨਾ ਲੱਗਈ ਪਾਰ ਸਰਨਾਈ, ਹਮਾਰਾ ਲੱਗੈ ਨਾ ਭਾਈ।
ਗੁਰਮੁਖ ਪਿਆਰਿਓ, ਬੱਚਾ ਆਪਣੀ ਮਾਂ ਦੀ ਗੋਦ ਦੇ ਵਿੱਚ ਚਲਿਆ ਜਾਵੇ ਇੱਕ ਗੇਲ, ਬੱਚਾ ਆਪਣੇ ਆਪ ਨੂੰ ਸੁਰੱਖਿਅਤ ਸਮਝਦਾ ਵੀ ਇਹ ਤੋਂ ਵੱਧ ਹੋਰ ਕੋਈ ਸੁਰੱਖਿਆ ਜਗ੍ਹਾ ਹੀ ਨਹੀਂ ਹੈ।
ਪਿਆਰਿਓ, ਬੱਚਾ ਮਾਂ ਦੀ ਗੋਦ ਵਿੱਚ ਚਲਿਆ ਜਾਵੇ ਇੱਕ ਗੇਲ, ਬੱਚਾ ਆਪਣੇ ਆਪ ਸਮਝਦਾ ਵੀ ਇਹ ਤੋਂ ਵੱਧ ਹੋਰ ਕੋਈ ਜਗ੍ਹਾ ਹੀ ਨਹੀਂ ਹੈ।
ਮੈਂ ਆਪਣੀ ਮਾਂ ਦੀ ਗੋਦ ਦੇ ਵਿੱਚ ਆ ਗਿਆ, ਇੱਥੇ ਮੈਨੂੰ ਕੋਈ ਮਾਰ ਨਹੀਂ ਸਕਦਾ।
ਮੈਂ ਆਪਣੀ ਮਾਂ ਦੀ ਗੋਦ ਵਿੱਚ ਆ ਗਿਆ, ਮਾਰ ਨਹੀਂ ਸਕਦਾ।
ਜਦੋਂ ਬਾਣੀ ਪੜ੍ਹਨ ਵਾਲਾ, ਸਿਮਰਨ ਕਰਨ ਵਾਲਾ, ਭਗਤੀ ਕਰਨ ਵਾਲਾ ਵਾਹਿਗੁਰੂ ਜੀ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਤੇ ਗੁਰਮੁਖ ਪਿਆਰਿਓ, ਦੁਨੀਆ ਦੀ ਕੋਈ ਵੀ ਪਾਵਰ ਹੈ, ਤਾਕਤ ਹੈ, ਉਹਨੂੰ ਖਤਮ ਹੀ ਨਹੀਂ ਕਰ ਸਕਦੀ।
ਜਦੋਂ ਬਾਣੀ ਪੜ੍ਹਨ ਵਾਲਾ, ਸਿਮਰਨ ਕਰਨ ਵਾਲਾ, ਕਰਨ ਵਾਲਾ ਵਾਹਿਗੁਰੂ ਜੀ ਦੇ ਵਿੱਚ ਆ ਜਾਂਦਾ ਹੈ, ਦੁਨੀਆ ਦੀ ਪਾਵਰ ਹੈ, ਤਾਕਤ ਹੈ, ਕਰ ਸਕਦਾ।
ਆਖੋ ਸਤਨਾਮ।
ਆਖੋ ਸਤਨਾਮ।
ਉਹਨੂੰ ਮਾਰ ਨਹੀਂ ਕੋਈ ਸਕਦਾ।
ਮਾਰ ਨਹੀਂ ਕੋਈ ਸਕਦਾ।
ਉਹਨੂੰ ਕੋਈ ਖਤਮ ਨਹੀਂ ਕਰ ਸਕਦਾ।
ਖਤਮ ਨਹੀਂ ਕਰ ਸਕਦਾ।
ਆਪਣੇ ਪਿਆਰੇ ਭਗਤ ਪ੍ਰਹਿਲਾਦ ਜੀ ਨੂੰ ਬਚਾਉਣ ਵਾਸਤੇ ਮੇਰੇ ਵਾਹਿਗੁਰੂ ਜੀ ਨੇ ਕੈਸਾ ਰੂਪ ਧਾਰਨ ਕੀਤਾ ਹੈ, ਕਿੰਨੇ ਕ੍ਰੋਧਿਤ ਹੋਏ ਹੋਣਗੇ, ਕਿੰਨੇ ਗੁੱਸੇ ਹੋਏ ਹੋਣਗੇ, ਕਿਹੋ ਜਿਹਾ ਰੂਪ ਧਾਰਨ ਕਰਕੇ ਉਸ ਵਕਤ ਨੌਹਾਂ ਦੇ ਨਾਲ ਹਰਨਾਕਸ਼ ਨੂੰ ਪਾੜ ਦਿੱਤਾ ਹੈ।
ਆਪਣੇ ਪਿਆਰੇ ਭਗਤ ਪ੍ਰਹਿਲਾਦ ਜੀ ਨੂੰ ਬਚਾਉਣ ਵਾਸਤੇ ਮੇਰੇ ਵਾਹਿਗੁਰੂ ਜੀ ਨੇ ਕੈਸਾ ਰੂਪ ਧਾਰਨ ਕੀਤਾ ਹੈ, ਕਿੰਨੇ ਹੋਏ ਹੋਣਗੇ, ਗੁੱਸੇ ਹੋਏ ਹੋਣਗੇ, ਕਿਹੋ ਜਿਹਾ ਰੂਪ ਧਾਰਨ ਕਰਕੇ ਉਸ ਵਕਤ ਨੌਹਾਂ ਦੇ ਨਾਲ ਹਰਨਾਕਸ਼ ਨੂੰ ਪਾੜ ਦਿੱਤਾ ਹੈ।
ਖੂਨ ਦੇ ਫੁਹਾਰੇ ਚੱਲੇ ਨੇ, ਖੂਨ ਜਿਹੜਾ ਭਗਵਾਨ ਜੀ ਦੇ ਸਰੀਰ ਤੇ ਡੁੱਲਿਆ ਹੈ ਤੇ ਗੁਰਮੁਖ ਪਿਆਰਿਓ ਭਗਵਾਨ ਜੀ ਉਦੋਂ ਸੋਭਾ ਦੇ ਰਹੇ ਨੇ।
ਫੁਹਾਰੇ ਚੱਲੇ ਨੇ, ਖੂਨ ਜਿਹੜਾ ਭਗਵਾਨ ਜੀ ਦੇ ਸਰੀਰ ਤੇ ਡੁੱਲਿਆ ਹੈ, ਤੇ ਗੁਰਮੁਖ ਪਿਆਰੇ ਭਗਵਾਨ ਸੋਭਾ ਦੇ ਰਹੇ।
ਲਾਲ ਰੰਗ ਜਿਸ ਕੋ ਲਾਗਾ, ਲਾਲ ਰੰਗ ਡੁੱਲਿਆ ਵੈ, ਖੂਨ ਡੁੱਲਿਆ ਵੈ, ਉਹ ਉਦੋਂ ਵੀ ਸੋਭਾ ਦੇ ਰਿਹਾ ਭਗਵਾਨ ਤੇ।
ਲਾਲ ਰੰਗ ਜਿਸ ਕੋ ਲਾਗਾ, ਲਾਲ ਰੰਗ ਡੁੱਲਿਆ ਵੈ, ਖੂਨ ਡੁੱਲਿਆ ਵੈ, ਉਹ ਉਦੋਂ ਵੀ ਸੋਭਾ ਦੇ ਰਿਹਾ ਭਗਵਾਨ ਤੇ।
ਇੱਦਾਂ ਗੁਰਮੁਖ ਪਿਆਰਿਓ ਉਹਦਾ ਅੰਤ ਕਰ ਦਿੱਤਾ।
ਇੱਦਾਂ ਗੁਰਮੁਖ ਪਿਆਰੇ ਉਹਦਾ ਅੰਤ ਕਰ ਦਿੱਤਾ ਹੈ।
ਤੇ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਹਰ ਜੁਗ ਜੁਗ ਭਗਤੀ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ।
ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਰ ਭਗਤੀ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ।
ਹਰਨਾਕਸ਼ ਦੁਸ਼ਟ ਹਰ ਮਾਰਿਆ, ਮੇਰੇ ਹਰੀ ਨੇ, ਮੇਰੇ ਵਾਹਿਗੁਰੂ ਨੇ ਹਰਨਾਕਸ਼ ਨੂੰ, ਦੁਸ਼ਟ ਨੂੰ ਨੌਹਾਂ ਦੇ ਨਾਲ ਪਾੜ ਦਿੱਤਾ।
ਹਰਨਾਕਸ਼ ਹਰ ਮਾਰਿਆ, ਮੇਰੇ ਹਰੀ ਨੇ, ਮੇਰੇ ਵਾਹਿਗੁਰੂ ਨੇ ਹਰਨਾਕਸ਼ ਦੁਸ਼ਟ ਨੂੰ ਨਹੁੰਆਂ ਦੇ ਨਾਲ ਪਾੜ ਦਿੱਤਾ।
ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਹਰਨਾਕਸ਼ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਜਿਹੜੇ ਭਗਤ ਪ੍ਰਹਿਲਾਦ ਜੀ ਦੀ ਨਿੰਦਿਆ ਕਰਦੇ ਸਨ, ਜਿਹੜੇ ਟੁੱਕ ਵੋਚ ਲੋਕ ਸਨ, ਜਿਹੜੇ ਭਗਤ ਪ੍ਰਹਿਲਾਦ ਜੀ ਦੀ ਨਿੰਦਿਆ ਕਰਦੇ ਸੀ, ਹਰਨਾਕਸ਼ ਦੇ ਪੱਖ ਦੇ ਵਿੱਚ ਸਨ ਗੁਰਮੁਖ ਪਿਆਰਿਓ, ਉਹਨਾਂ ਲੋਕਾਂ ਦੇ ਵੱਲ ਮੇਰੇ ਵਾਹਿਗੁਰੂ ਜੀ ਨੇ ਪਿੱਠ ਕਰ ਲਈ, ਉਹਨਾਂ ਵੱਲ ਮੁੱਖ ਨਹੀਂ ਕੀਤਾ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ ਜਿਹੜੇ ਭਗਤ ਪ੍ਰਹਿਲਾਦ ਦੀ ਨਿੰਦਿਆ ਕਰਦੇ ਸਨ, ਜਿਹੜੇ ਟੁੱਕ ਵੋਚ ਲੋਕ ਸਨ, ਜਿਹੜੇ ਭਗਤ ਪ੍ਰਹਿਲਾਦ ਦੀ ਨਿੰਦਿਆ ਕਰਦੇ ਸੀ, ਹਰਨਾਕਸ਼ ਦੇ ਪੱਖ ਦੇ ਵਿੱਚ ਸਨ ਗੁਰਮੁਖ ਪਿਆਰਿਓ, ਲੋਕਾਂ ਦੇ ਵੱਲ ਮੇਰੇ ਵਾਹਿਗੁਰੂ ਜੀ ਨੇ ਪਿੱਠ ਕਰ ਲਈ, ਉਹਨਾਂ ਵੱਲ ਮੁਖ ਨਹੀਂ ਕੀਤਾ।
ਕਿਉਂ ਨਹੀਂ ਕੀਤਾ?
ਕਿਉਂ ਨਹੀਂ ਕੀਤਾ?
ਭਗਤ ਨਾਮਦੇਵ ਜੀ ਕਹਿੰਦੇ ਜੋ ਨਾ ਭਜੰਤੇ ਨਾ ਰਹਿਣਾ ਤਿਨ ਕਾ ਮੈਂ ਨਾ ਕਰੋ ਦਰਸ਼ਨਾ।
ਭਗਤ ਨਾਮਦੇਵ ਜੀ ਕਹਿੰਦੇ ਜੋ ਨਾ ਭਜੰਤੇ ਨਾ ਰਹਿਣਾ ਤਿਨ ਕਾ ਮੈਂ ਨਾ ਕਰੋ ਦਰਸ਼ਨ, ਮੱਥੇ ਨਹੀਂ ਲਾਉਂਦਾ, ਮੈਂ ਤੇ ਉਹਦੇ ਸਾਹਮਣੇ ਨਹੀਂ ਹੁੰਦਾ।
ਮੈਂ ਤੇ ਉਹਨੂੰ ਮੱਥੇ ਨਹੀਂ ਲਾਉਂਦਾ, ਮੈਂ ਤੇ ਉਹਦੇ ਸਾਹਮਣੇ ਨਹੀਂ ਹੁੰਦਾ। ਉਹਨਾਂ ਨਿੰਦਕਾਂ ਵੱਲ ਮੇਰੇ ਹਰੀ ਨੇ, ਮੇਰੇ ਵਾਹਿਗੁਰੂ ਜੀ ਨੇ, ਮੇਰੇ ਭਗਵਾਨ ਜੀ ਨੇ ਪਿੱਠ ਕਰ ਲਈ ਔਰ ਭਗਤ ਪ੍ਰਹਿਲਾਦ ਜੀ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਲਿਆ, ਰੱਜਮਾ ਪਿਆਰ ਦਿੱਤਾ।
ਉਹਨਾਂ ਨਿੰਦਕਾਂ ਵੱਲ ਮੇਰੇ ਹਰੀ ਨੇ, ਮੇਰੇ ਵਾਹਿਗੁਰੂ ਜੀ ਨੇ, ਮੇਰੇ ਭਗਵਾਨ ਜੀ ਨੇ ਪਿੱਠ ਕਰ ਲਈ ਔਰ ਭਗਤ ਪ੍ਰਹਿਲਾਦ ਨੂੰ ਆਪਣੀ ਬੁੱਕਲ ਦੇ ਵਿੱਚ ਰੱਜਵਾਂ ਪਿਆਰ ਦਿੱਤਾ।
ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਹਰ ਨਾਮ ਦਿਓ ਮੁਖ ਲਾਇਆ।
ਹੰਕਾਰੀਆਂ ਨਿੰਦਕਾਂ ਪਿੱਠ ਦੇ, ਹਰ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ।
ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇੱਥੇ ਕੱਲੀ ਗੱਲ ਭਗਤ ਪ੍ਰਹਿਲਾਦ ਦੀ ਨਹੀਂ, ਜਿਹਨੇ ਵੀ ਵਾਹਿਗੁਰੂ ਪਰਮੇਸ਼ਰ ਨੂੰ ਅੰਤਮ ਸਮੇਂ ਸਿਮਰਿਆ, ਯਾਦ ਕੀਤਾ, ਉਹ ਭਾਵੇਂ ਗਣਕਾ ਹੋਵੇ, ਭਾਵੇਂ ਅਜਾਮਲ ਹੋਵੇ, ਗੁਰਮੁਖ ਪਿਆਰਿਓ ਕੋਈ ਵੀ ਕਿਉਂ ਨਾ ਹੋਵੇ, ਜਿਹਨੇ ਵਾਹਿਗੁਰੂ ਜੀ ਦਾ ਸਿਮਰਨ ਕੀਤਾ, ਵਾਹਿਗੁਰੂ ਜੀ ਨੂੰ ਯਾਦ ਕੀਤਾ, ਮੇਰੇ ਵਾਹਿਗੁਰੂ ਪਰਮੇਸ਼ਰ ਨੇ ਉਹਦੀ ਪੱਤ ਇੱਜ਼ਤ ਆਪ ਵਿੱਚ ਖਲੋ ਕੇ ਰੱਖੀ ਹੈ।
ਕੱਲੀ ਗੱਲ ਭਗਤ ਪ੍ਰਹਿਲਾਦ ਦੀ ਨਹੀਂ, ਜਿਹਨੇ ਵੀ ਵਾਹਿਗੁਰੂ ਪਰਮੇਸ਼ਰ ਨੂੰ ਅੰਤਮ ਸਮੇਂ ਸਿਮਰਿਆ, ਯਾਦ ਕੀਤਾ, ਉਹ ਭਾਵੇਂ ਗਣਕਾ ਹੋਵੇ, ਅਜਾਮਲ ਹੋਵੇ, ਪਿਆਰਿਓ ਕਿਉਂ ਨਾ ਹੋਵੇ, ਜਿਹਨੇ ਵਾਹਿਗੁਰੂ ਦਾ ਸਿਮਰਨ ਕੀਤਾ, ਵਾਹਿਗੁਰੂ ਜੀ ਨੂੰ ਯਾਦ ਕੀਤਾ, ਮੇਰੇ ਵਾਹਿਗੁਰੂ ਪਰਮੇਸ਼ਰ ਨੇ ਆਪ ਵਿੱਚ ਖਲੋ ਕੇ ਰੱਖੀ ਹੈ।
ਗੁਰਬਾਣੀ ਕਹਿੰਦੀ ਹੈ ਵਿਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ।
ਗੁਰਬਾਣੀ ਕਹਿੰਦੀ ਹੈ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ।